ਲਾ ਲਏ ਕੱਪੜੇ?
ਹਾਂ, ਹੁਣੇ ਹੀ ਲਾਏ।
ਹਾਂ, ਮੈਂ ਵੀ ਬਸ ਹੁਣੇ ਲਾ ਕੇ ਲਿਆਈ, ਮੈਂ ਤੁਹਾਨੂੰ ਵੇਖ ਲਿਆ। ਹੋਰ ਕਿਵੇਂ, ਕੀ ਕਰਦੇ ਬੱਚੇ?
ਬੱਚੇ ਤੇ ਭੇਜ ਤੇ ਆਪਾਂ ਨਾਨਕੇ।
ਅੱਛਾ, ਚਲ ਗਏ ਨਾਨਕੇ ਛੁੱਟੀਆਂ ਕੱਟਣ? ਚਲੋ ਵਧੀਆ, ਗਰਮੀਆਂ ਸੌਖੀਆਂ ਲੰਘ ਜਾਂਦੀਆਂ।
ਆਹੋ, ਤੇ ਤੇਰੇ ਬੱਚੇ ਨਹੀਂ ਗਏ ਨਾਨਕੇ? ਹੋ ਆਈ ਆ ਪੇਕਿਓਂ?
ਮੇਰੇ ਬੱਚੇ ਨਹੀਂ, ਉਹ ਤੇ ਨਹੀਂ ਗਏ, ਇੱਥੇ ਹੀ ਨੇ।
ਕਿਉਂ, ਨਾਨਕੇ ਕਿਉਂ ਨਹੀਂ ਗਏ?
ਨਾਨਕੇ ਨਾਨਕੇ ਤੇ ਬਸ ਨਾਨਾ ਨਾਨੀ ਨਾਲ ਹੀ ਹੁੰਦੇ ਆ, ਉਹ ਦੋਵੇਂ ਹੈ ਨਹੀਂ ਗਏ ਤੇ ਬਸ।
ਕੋਈ ਵੀ ਨਹੀਂ ਹੈਗਾ ਪੇਕਿਆਂ 'ਚ?
ਨਹੀਂ ਹੈਗਾ, ਵੀਰ ਤੇ ਹੈਗਾ, ਨਿੱਕਾ ਭਰਾ ਆ, ਵਿਆਹਿਆ ਵਾ।
ਫਿਰ ਚੱਲ ਉਹਦੇ ਕੋਲ ਚੱਲ ਜਾਣਾ ਸੀ, ਨਿਆਣਿਆਂ ਨੂੰ ਮਿਲਾ ਲਿਆਉਣਾ ਸੀ ਕਿ।
ਨਹੀਂ, ਮਿਲਦੇ ਵਰਤਦੇ ਨਹੀਂ ਗੇ।
ਕਿਉਂ, ਕੀ ਹੋਇਆ?
ਕੀ ਹੋਇਆ ਪਤਾ ਹੀ ਨਹੀਂ ਲੱਗਾ ਕੀ ਹੋਇਆ। ਉਹ ਤੇ ਬੜਾ ਪਿਆਰ ਕਰਦਾ ਸੀ ਮੈਨੂੰ ਹੈ। ਜਦੋਂ ਮੇਰਾ ਵਿਆਹ ਹੋਇਆ ਸੀ ਨਾ ਤੇ ਬੜਾ ਹੀ ਰੋਇਆ ਸੀਗਾ ਵਿਆਹ ਤੇ, ਤੇ ਬਾਅਦ ਚ ਵੀ ਮਿਲਣ ਆ ਜਾਂਦਾ ਹੁੰਦਾ ਸੀ ਛੇਤੀ। ਕਹਿੰਦਾ ਹੁੰਦਾ ਸੀ ਵੀ ਭੈਣੇ ਤੇਰੇ ਬਿਨਾਂ ਜੀ ਨਹੀਂ ਲੱਗਦਾ। ਲੰਘਦੇ ਆਉਂਦੇ ਨੇ ਬਹਾਨੇ, ਆਨੇ ਬਹਾਨੇ ਹੀ ਆ ਜਾਣਾ। ਫਿਰ ਵਿਆਹ ਹੋ ਗਿਆ, ਭਰਜਾਈ ਲਿਆਂਦੀ ਬੜੇ ਚਾਅ ਨਾਲ। ਪਤਾ ਹੀ ਨਹੀਂ ਕੀ ਹੋ ਗਿਆ ਫਿਰ, ਨਿੱਕੀ ਨਿੱਕੀ ਗੱਲ ਦੇ ਰੋਸੇ, ਮੈਂ ਐ ਨਹੀਂ ਕੀਤਾ, ਉਹਨੇ ਐ ਨਹੀਂ ਕੀਤਾ, ਤੂੰ ਐ ਨਹੀਂ ਕੀਤਾ। ਇੱਕ ਵਾਰੀ ਮੈਂ ਰੁੱਸ ਗਈ, ਇੱਕ ਵਾਰੀ ਉਹ ਰੁੱਸ ਗਿਆ, ਬਸ ਫਿਰ ਇੱਕ ਦੂਜੇ ਨੇ ਮਨਾਇਆ ਹੀ ਨਹੀਂ। ਕੀ ਵੇਖ ਲਓ ਹਨਾ, ਜਦੋਂ ਅਸੀਂ ਨਿੱਕੇ ਹੁੰਦੇ ਸੀ ਨਾ, ਛੋਟਾ ਸੀਗਾ, ਮੈਂ ਹੀ ਸਾਂਭਦੀ ਰਹੀ ਉਹਨੂੰ। ਮੰਮੀ ਕੰਮ ਤੇ ਜਾਂਦੇ ਹੁੰਦੇ ਸੀਗੇ ਤੇ ਮਗਰੋਂ ਮੈਂ ਹੀ ਰੋਟੀ ਪਾਣੀ ਖਵਾਉਣਾ, ਮੈਂ ਹੀ ਨਵਾਉਣਾ, ਸਾਰਾ ਕੁਝ ਕਰਦੀ ਰਹੀ ਉਹਦਾ। ਨਿੱਕੇ ਹੁੰਦੇ ਵੀ ਲੜਦੇ ਹੁੰਦੇ ਹਾਂ ਅਸੀਂ, ਤੇ ਜਦੋਂ ਕਿਤੇ ਲੜਨਾ ਨਾ ਤੇ ਸ਼ਾਮ ਜੀ ਨੂੰ ਇਹਨੇ ਆਪੇ ਮੇਰੇ ਕੋਲ ਆ ਜਾਣਾ, ਆਪੇ ਆ ਕੇ ਮਨਾ ਲੈਂਦਾ ਹੁੰਦਾ ਸੀ। ਕਹਿੰਦਾ ਸੀ ਵੀ ਭੈਣੇ ਤੇਰੇ ਬਿਨਾਂ ਜੀ ਨਹੀਂ ਲੱਗਦਾ। ਤਿੰਨ ਸਾਲ ਹੋ ਗਏ ਆ, ਬੋਲਿਆ ਹੀ ਨਹੀਂ। ਪਤਾ ਨਹੀਂ ਹੁਣ ਕਿਵੇਂ ਜੀ ਲੱਗ ਜਾਂਦਾ ਉਹਦਾ।
ਚੱਲ ਕੋਈ ਨਹੀਂ, ਰੋਣਾ।
ਰੋਂਦੀ ਨੀ ਗੀ, ਬਸ ਰੋਣਾ ਆ ਜਾਂਦਾ। ਮਾਂ ਪਿਓ ਤੋਂ ਬਾਅਦ ਉਹੀ ਤੇ ਇੱਕ ਸਹਾਰਾ ਮੇਰਾ। ਉਹਨੂੰ ਵੇਖਦੀ ਸੀ ਤੇ ਐ ਲੱਗਦਾ ਸੀ ਪੇਕੇ ਹੈਗੇ ਆ।
ਬੱਚੇ ਪੁੱਛਦੇ ਰਹਿੰਦੇ ਛੁੱਟੀਆਂ 'ਚ, ਮੰਮੀ ਸਾਰੇ ਦੋਸਤ ਨਾਨਕੇ ਜਾਂਦੇ, ਆਪਾਂ ਕਿਉਂ ਨਹੀਂ ਜਾਂਦੇ? ਸਮਝ ਨਹੀਂ ਆਉਂਦੀ ਕੀ ਦੱਸਾਂ। ਬੜੀ ਯਾਰ ਮਨਾਇਆ, ਫੋਨ ਵੀ ਕੀਤੇ, ਮਾਫੀਆਂ ਵੀ ਮੰਗੀਆਂ, ਚੱਲ ਜੇ ਮੇਰੀ ਕੋਈ ਗਲਤੀ ਤੇ ਮੈਨੂੰ ਮਾਫ ਕਰ ਦੇ। ਪਤਾ ਹੀ ਨਹੀਂ ਕਿਉਂ ਇੰਨਾ ਕੋਰਾ ਜਿਹਾ ਹੋ ਗਿਆ। ਸਮਝਦਾ ਨਹੀਂਗਾ ਮੇਰਾ ਕਿਹੜਾ ਕੋਈ ਹੋਰ ਹੈਗਾ ਤੇਰੇ ਬਿਨਾਂ। ਨਿੱਕੇ ਹੁੰਦੇ ਆ ਸਹੀ ਹੋਈਦਾ ਵਾ, ਹੈ ਉੱਥੇ ਹੀ ਲੜਨਾ, ਉੱਥੇ ਹੀ ਖੇਡਣਾ, ਉੱਥੇ ਹੀ ਮਿਲਣਾ। ਵੱਡੇ ਹੁੰਦੇ ਆ ਤਾਂ ਪਤਾ ਨਹੀਂ ਕੀ ਹੋ ਜਾਂਦਾ, ਆਹ ਨੀ ਮੇਰਾ, ਆਹ ਨੀ ਤੇਰਾ, ਆਹ ਤੇ ਉਹ। ਨਿੱਕੇ ਹੁੰਦੇ ਰੁੱਸਣਾ ਤੇ ਆਪ ਮਨਾ ਲੈਂਦਾ ਹੁੰਦਾ ਸੀਗਾ, ਤੇ ਹੁਣ ਤੇ ਮੇਰੇ ਮਨਾਇਆ ਵੀ ਨਹੀਂ ਬੋਲਦਾ। ਪਤਾ ਨਹੀਂ ਕੀ ਹੋ ਗਿਆ। ਹੱਥ ਜੀ ਬਣਾ ਲਈ ਵੈਸੇ ਤੇ ਹੁਣ ਬਸ ਕੱਟ ਲਈਦੇ ਦਿਨ ਔਖੇ ਸੌਖੇ। ਆ ਜੂਨ ਦੀਆਂ ਛੁੱਟੀਆਂ ਉਦਾਂ ਥੋੜਾ ਜਿਹਾ ਤੰਗ ਕਰਦੀਆਂ, ਸਾਰੀਆਂ ਪੇਕੇ ਜਾਂਦੀਆਂ ਜਦੋਂ ਨਾ, ਫਿਰ ਫਿਰ ਹੁੰਦਾ ਕਦੀ ਕਦੀ। ਉਦਾਂ ਤੇ ਕੱਟ ਲਈਦੇ ਔਖੇ ਸੌਖੇ ਦਿਨ। ਨਹੀਂ ਨਹੀਂ ਭੈਣੇ, ਕੋਈ ਗੱਲ ਨਹੀਂ, ਚੱਲ ਚੰਗਾ, ਚੱਲਦੀ ਆ ਮੈਂ।